ਜਦੋਂ ਚੌਵੀ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਧਰਮਿੰਦਰ ਜੀ ਇਸ ਦੁਨੀਆ 'ਚ ਨਹੀਂ ਰਹੇ, ਤੇ ਤੁਹਾਨੂੰ ਪਤਾ ਜੀ ਮੇਰਾ ਜਿਹੜਾ ਕੰਮ ਆਰਟ ਦਾ ਕੰਮ ਹੈ, ਸਟੈਚੂ ਮੈਂ ਬਣਾਉਣਾ, ਤੇ ਮੈਨੂੰ ਕਾਫੀ ਮੈਸੇਜ ਤੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਪੱਚੀ ਤਰੀਕ ਨੂੰ ਫਿਰ ਅਸੀਂ ਜਦੋਂ ਸੋਚਿਆ ਵੀ ਆਪਾਂ ਨੂੰ ਬਣਾਉਣਾ ਚਾਹੀਦਾ ਵੀ ਬਹੁਤ ਵੱਡੇ ਫਿਲਮ ਇੰਡਸਟਰੀ ਦੇ ਇੱਕ ਬਾਬਾ ਬੋਹੜ ਸੀ ਧਰਮਿੰਦਰ ਜੀ, ਤੇ ਇਹਨਾਂ ਨੇ ਆਪਦੀ ਬਹੁਤ ਵੱਡਾ ਕੈਰੀਅਰ ਜਿਹੜਾ ਫਿਲਮਾਂ ਦਾ, ਤਕਰੀਬਨ ਸੱਠ ਸਾਲ ਦਾ ਕੈਰੀਅਰ ਫਿਲਮਾਂ ਦਾ, ਤੇ ਸੱਠ ਸਾਲ ਦੇ ਅਰਸੇ ਦੇ ਵਿੱਚ ਤਿੰਨ ਸੌ ਪਲੱਸ ਫਿਲਮਾਂ ਬਣਾਉਣੀਆਂ ਇੱਕ ਬੰਦੇ ਵਾਸਤੇ ਇੱਕ ਯੁੱਗ ਪੁਰਸ਼ ਸੀ। ਔਰ ਮੈਂ ਇੱਕ ਹੋਰ ਇਹਦੇ ਵਿੱਚ ਤੁਹਾਨੂੰ ਦੱਸਦਾ ਜੀ ਗੱਲ, ਸਾਡੀਆਂ ਚਾਰ ਪੀੜ੍ਹੀਆਂ ਨੇ ਇਹਨਾਂ ਦੀਆਂ ਫਿਲਮਾਂ ਦੇਖੀਆਂ ਜੀ, ਕਿਉਂਕਿ ਸ਼ੁਰੂਆਤ ਜਿਹੜੀਆਂ ਇਹਨਾਂ ਦੀਆਂ ਫਿਲਮਾਂ ਸੀਗੀਆਂ ਉਹ ਸਾਡੇ ਦਾਦਿਆਂ ਨੇ ਵੀ ਦੇਖੀ, ਸਾਡੇ ਪਿਤਾ ਜੀ ਨੇ ਵੀ ਦੇਖੀਆਂ, ਅਸੀਂ ਵੀ ਦੇਖੀਆਂ, ਅੱਜ ਸਾਡੇ ਬੱਚੇ ਵੀ ਇਹਨਾਂ ਦੀਆਂ ਫਿਲਮਾਂ ਦੇਖ ਰਹੇ ਆ। ਬਹੁਤ ਵੱਡੇ ਇੱਕ ਸੁਪਰਸਟਾਰ, ਬਹੁਤ ਹੀ ਮੈਨ ਜਿਹੜੇ ਫਿਲਮ ਇੰਡਸਟਰੀ ਦੇ ਸੀਗੇ, ਔਰ ਸਾਨੂੰ ਪੰਜਾਬ ਨੂੰ ਮਾਣ ਆ ਵੀ ਸਾਡੇ ਪੰਜਾਬ ਦੇ ਜੰਮਪਲ ਸੀਗੇ। ਇਹਨਾਂ ਦਾ ਜਿਹੜਾ ਜੱਦੀ ਪਿੰਡ ਉਹ ਡਾਂਗੋ ਸੀ, ਤੇ ਇਹਨਾਂ ਦੇ ਪਿਤਾ ਜੀ ਟੀਚਰ ਸੀਗੇ ਸਾਹਨੇਵਾਲ, ਰਹਿੰਦੇ ਸਾਹਨੇਵਾਲ ਹੀ ਸੀਗੇ। ਤੇ ਇਹ ਬਸ ਮਨ 'ਚ ਆਇਆ ਵੀ ਆਪਾਂ ਇਹਨਾਂ ਦਾ ਸਟੈਚੂ ਬਣਾਈਏ, ਇੱਕ ਇਹਨਾਂ ਨੂੰ ਸ਼ਰਧਾਂਜਲੀ ਦਈਏ ਬਤੌਰ ਆਰਟਿਸਟ ਹੁੰਦੇ ਹੋਏ ਵੀ ਇਹਨਾਂ ਨੇ ਤਕਰੀਬਨ ਪੰਜਾਬੀ ਜਿਹੜੀ ਮਾਂ ਬੋਲੀ ਆ ਉਹਨਾਂ ਨੂੰ ਬਹੁਤ ਸਪੋਰਟ ਕੀਤਾ। ਘਰ ਦੇ ਵਿੱਚ ਵੀ ਤਕਰੀਬਨ ਸਾਰੇ ਬੱਚੇ, ਸਾਰੇ ਪਰਿਵਾਰ ਇਹਨਾਂ ਦਾ ਤਕਰੀਬਨ ਪੰਜਾਬੀ 'ਚ ਹੀ ਗੱਲਾਂ ਕਰਦੇ ਆ, ਤੇ ਕੁਛ ਪੰਜਾਬੀ 'ਚ ਨੇ ਚੰਗੀਆਂ ਫਿਲਮਾਂ ਵੀ ਆਪਾਂ ਨੂੰ ਦਿੱਤੀਆਂ। ਤੇ ਬਾਕੀ ਇਹ ਇਹਨਾਂ ਨੂੰ ਅਵਾਰਡ ਵੀ ਬਹੁਤ ਮਿਲੇ ਹੋਏ ਆ, ਪਦਮ ਸ਼੍ਰੀ ਅਵਾਰਡ ਵੀ ਸ਼ਾਇਦ ਇਹਨਾਂ ਨੂੰ ਮੇਰੇ ਹਿਸਾਬ ਨਾਲ ਮਿਲਿਆ ਹੈ। ਤੇ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅਸੀਂ ਜਿਹੜੀ ਸਾਡੀ ਆਰਟ ਗੈਲਰੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਦਾ ਵਧੀਆ ਸਟੈਚੂ ਬਣਾ ਕੇ ਇਹਨਾਂ ਦੇ ਅੰਤਮ ਅਰਦਾਸ ਵਾਲੇ ਦਿਨ ਤਕਰੀਬਨ ਉਦੋਂ ਜਾਂ ਪਹਿਲਾਂ ਜਾਂ ਉਸੇ ਦਿਨ ਅਸੀਂ ਜਨਤਾ ਦੀ ਕਚਹਿਰੀ 'ਚ ਹਾਜ਼ਰ ਕਰੀਏ। ਔਰ ਇੱਕ ਹੋਰ ਵੀ ਇਹਦੇ ਵਿੱਚ ਮੈਂ ਵਾਧਾ ਕਰਦਾ ਵੀ ਮੇਰੇ ਇੱਕ ਦੋਸਤ ਹੈ ਬੰਬੇ ਤੋਂ ਪ੍ਰਦੀਪ ਚੰਦਰਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਵੀ ਮੈਨੂੰ ਮੈਸੇਜ ਕੀਤਾ, ਇਕਬਾਲ ਜੀ ਤੁਸੀਂ ਸਟੈਚੂ ਬਣਾਓ। ਔਰ ਜਦੋਂ ਮੈਂ ਸਟੈਚੂ ਬਣਾ ਕੇ ਪੱਚੀ ਤਰੀਕ ਨੂੰ ਉਹਨਾਂ ਨੂੰ ਸੈਂਡ ਕੀਤਾ ਸ਼ਾਮ ਨੂੰ, ਤੇ ਉਹ ਬਹੁਤ ਖੁਸ਼ ਹੋਏ, ਕਹਿੰਦੇ ਵੀ ਬਿਲਕੁਲ ਠੀਕ ਹੈ, ਜੋ ਮਾੜੀ ਮੋਟੀ ਕੋਈ ਘਾਟ ਵਾਧ ਉਹ ਪੂਰੀ ਹੋ ਜਾਣੀ, ਹਲੇ ਬਣ ਰਿਹਾ ਸਟੈਚੂ। ਤੇ ਉਹ ਕਹਿੰਦੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਫੈਮਿਲੀ ਨੂੰ ਇਹ ਭੇਟ ਕਰਾਂਗੇ।
ਇਕਬਾਲ ਜੀ, ਲਾਗਤ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਦੀ ਲਾਗਤ ਹੈ, ਇਹਦੇ 'ਤੇ ਖਰਚਾ ਕਿੰਨਾ ਕੁ ਆ ਜਾਏਗਾ? ਔਰ ਦੂਸਰੇ ਪਾਸੇ ਜਿਹੜਾ ਸਟੈਚੂ ਹੈ, ਇਹ ਪਰਿਵਾਰ ਨੇ ਤੁਹਾਡਾ ਕਿਹਾ ਸੀਗਾ ਜਾਂ ਗੱਲਬਾਤ ਹੋਈ ਸੀ ਸਟੈਚੂ ਦਾ, ਕੀ ਕਰੋਗੇ ਜੀ, ਕਿੱਥੇ ਲਗਾਓਗੇ ਜਾਂ ਪਰਿਵਾਰ ਨੂੰ ਸਮਰਪਿਤ?
ਦੇਖੋ ਜੀ, ਜਿੱਥੋਂ ਤੱਕ ਲਾਗਤ ਦਾ ਸਵਾਲ ਹੈ, ਤਕਰੀਬਨ ਇਹ ਇੱਕ ਸਟੈਚੂ ਲਾਈਫ ਸਾਈਜ਼ ਜਿੱਦਾਂ ਧਰਮਿੰਦਰ ਜੀ ਦਾ ਹਾਈਟ ਕੱਦ ਉੱਡਾ ਅਸੀਂ ਬਣਾਵਾਂਗੇ ਚੇਅਰ 'ਤੇ ਬੈਠਿਆਂ ਦਾ। ਤੇ ਬਾਕੀ ਪਰਿਵਾਰ ਨੇ ਇਹਦੇ 'ਚ ਨਹੀਂ ਕੋਈ ਗੱਲ ਹਜੇ ਸਾਡੀ ਹੋਈ, ਕਿਉਂਕਿ ਇਹ ਜਿਹੜੀ ਕਲਾ ਜਾਂ ਆਰਟ ਅਸੀਂ ਤਾਂ ਇੱਕ ਸ਼ਰਧਾਂਜਲੀ ਇਹਨਾਂ ਨੂੰ ਦਿੱਤੀ ਹੈ ਜੀ। ਉਹ ਇੰਨਾ ਉਹਨੇ ਆਪਦੀ ਜ਼ਿੰਦਗੀ ਦੇ ਵਿੱਚ ਕਿੰਨੇ ਕਲਾਕਾਰ ਜਿਹੜੇ ਇਹਨਾਂ ਦੇ ਪ੍ਰੇਰਨਾ ਸਰੋਤ ਸੀਗੇ, ਮਤਲਬ ਇਹਨਾਂ ਦੀਆਂ ਫਿਲਮਾਂ ਦੇਖ ਕੇ ਬਹੁਤ ਵੱਡੇ ਵੱਡੇ ਜਿਹੜੇ ਕਲਾਕਾਰ ਬਣੇ ਆ। ਔਰ ਜੀਵਨ ਸ਼ੈਲੀ ਜਿਹੜੀ ਜਿਵੇਂ ਇਹਨਾਂ ਨੂੰ ਅਖੀਰ ਦੇ ਵਿੱਚ ਜਦੋਂ ਫਿਲਮਾਂ ਤੋਂ ਸੰਨਿਆਸ ਲਿਆ, ਫਿਰ ਇਹ ਖੇਤੀਬਾੜੀ ਦਾ ਕੰਮ ਕਰਾਉਣ ਲੱਗ ਗਏ ਫਾਰਮ ਦੇ ਵਿੱਚ। ਉਹ ਚੀਜ਼ਾਂ ਨੂੰ ਵੇਖ ਕੇ ਬੜੀ ਪ੍ਰੇਰਨਾ ਮਿਲੀ ਆ ਵੀ ਕਿੱਦਾਂ ਵੀ ਆਪਾਂ ਕੋਈ ਉਮਰ ਮਤਲਬ ਕੰਮ ਦੀ ਜਿਹੜੀ ਕਹਿ ਸਕਦੇ ਵੀ ਜਿਹੜੀ ਮਰਜ਼ੀ ਅਸੀਂ ਉਮਰ ਦੇ ਵਿੱਚ ਕੋਈ ਵੀ ਕੰਮ ਕਰ ਸਕਦੇ ਹਾਂ, ਵੀ ਇਹ ਨਹੀਂ ਹੁੰਦਾ ਵੀ ਅਸੀਂ ਬਜ਼ੁਰਗ ਹੋ ਗਏ। ਇਹ ਆਪ ਜਿਹੜਾ ਇਹਨਾਂ ਦਾ ਫਾਰਮ ਸੀਗਾ ਸੌ ਕਿੱਲੇ ਦਾ ਸੀ, ਆਪ ਇਹਨਾਂ ਦੇ ਬਲੌਗ ਦੇਖਦੇ ਰਹੇ ਹਾਂ। ਉੱਥੇ ਫਲਾਂ ਦੇ ਬੂਟੇ, ਔਰਗੈਨਿਕ ਸਬਜ਼ੀਆਂ ਸਭ ਇਹ ਉਗਾਉਂਦੇ ਹੁੰਦੇ ਸੀ। ਹਮੇਸ਼ਾ ਰੁੱਝੇ ਰਹਿਣ ਵਾਲੇ ਇਨਸਾਨ ਸੀ ਜੰਮੀ।
ਕਿੰਨੇ ਕੁ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਏਗਾ?
ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਇਹ ਚਾਰ ਤੋਂ ਪੰਜ ਦਿਨ ਦੇ ਵਿੱਚ ਵਿੱਚ ਰੈਡੀ ਕਰ ਦਈਏ ਅਤੇ ਜਨਤਾ ਦੀ ਕਚਹਿਰੀ 'ਚ ਇਹਨੂੰ ਦੇਈਏ। ਅਤੇ ਕਾਫੀ ਜਿਹੜਾ ਸਾਡੇ ਜਿਹੜੇ ਮੇਰਾ ਆਪਣਾ ਅਕਾਊਂਟ ਹੈ ਇੰਸਟਾਗ੍ਰਾਮ ਦਾ, ਉਹ ਤੋਂ ਕਾਫੀ ਰਿਸਪੌਂਸ ਆਇਆ, ਕਿਉਂਕਿ ਲੋਕਾਂ ਦੀ ਸਲਾਹ ਵੀ ਲੈਣੀ ਪੈਂਦੀ ਹੈ ਨਾ। ਅਤੇ ਤਕਰੀਬਨ ਕਾਫੀ ਰਿਸਪੌਂਸ ਆਇਆ, ਵਧੀਆ ਸਮਝਿਆ ਲੋਕਾਂ ਨੇ ਵੀ ਹਾਂ ਬਣਨਾ ਚਾਹੀਦਾ।
ਇਕਬਾਲ ਜੀ, ਪਿਛਲੇ ਦਿਨੀ ਤੁਹਾਡੇ ਵੱਲੋਂ ਵੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਜਿਹੜੇ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਦਾ ਸਟੈਚੂ ਵੀ ਤਿਆਰ ਕੀਤਾ ਗਿਆ ਸੀ।
ਇਸ ਤਰ੍ਹਾਂ ਦੇ
ਹਾਂਜੀ, ਉਹਨਾਂ ਦਾ ਸਟੈਚੂ ਵੀ ਤਿਆਰ ਕੀਤਾ ਸੀ, ਉਹ ਵੀ ਬਹੁਤ ਜ਼ਿਆਦਾ ਸ਼ਲਾਘਾ ਉਹਦੀ ਹੋਈ ਹੈ। ਔਰ ਮੈਂ ਇੱਕ ਹੋਰ ਵੀ ਚੈਨਲ ਦੇ ਜ਼ਰੀਏ ਗੱਲ ਕਹੂੰਗਾ ਵੀ ਜਿਹੜੇ ਕੋਈ ਨੌਜਵਾਨ ਏਜ ਦੇ ਵਿੱਚ ਕੋਈ ਵੀ ਸਟਾਰ ਜਾਂ ਕੋਈ ਉਹ ਡੈਥ ਉਹ ਸਟੈਚੂ ਮੈਂ ਬਣਾਉਣਾ ਮਨ੍ਹਾ ਕੀਤਾ, ਉਹ ਬਣਾਉਣਾ ਬਹੁਤ ਔਖਾ ਹੈ। ਧਰਮਿੰਦਰ ਇਹਨਾਂ ਦੀ ਏਜ ਸੀਗੀ, ਇਹਨਾਂ ਨੇ ਦੁਨੀਆ ਦੇਖੀ, ਦੁਨੀਆ 'ਚ ਮਸ਼ਹੂਰ ਹੋਏ। ਜਿਹੜਾ ਇਹ ਅਸੀਂ ਸਟੈਚੂ ਬਣਾਇਆ, ਇਹ ਮੈਂ ਬੜੀ ਮੈਂ ਕਹੂੰਗਾ ਵੀ ਦਿਲੋਂ ਤਿਆਰ ਕਰ ਰਿਹਾ ਵੀ ਇਹਨਾਂ ਦੀ ਜੋ ਦੇਣ ਸੀਗੀ ਉਹ ਦੇਣ ਦਾ ਇਹ, ਕਿਉਂਕਿ ਇਹਨਾਂ ਦਾ ਇੱਕ ਜਦੋਂ ਬੰਦੇ ਨੇ ਜ਼ਿੰਦਗੀ ਦੇ ਵਿੱਚ ਜਿਹੜੇ ਕੰਮ ਕੀਤੇ, ਹੁਣ ਦੁਨੀਆ ਨੇ ਪਤਾ ਨਹੀਂ ਅਰਬਾਂ ਕਰੋੜਾਂ ਲੋਕਾਂ ਨੇ ਇਹਨਾਂ ਦੀਆਂ ਫਿਲਮਾਂ ਦੇਖੀਆਂ ਔਰ ਇਹਨਾਂ ਦੀਆਂ ਐਸੀਆਂ ਸੁਪਰ ਡੁਪਰ ਹਿੱਟ ਫਿਲਮਾਂ ਅੱਜ ਵੀ ਚੱਲਦੀਆਂ, ਉਹ ਇਹਨਾਂ ਦੀ ਕਮਾਈ ਸੀਗੀ, ਉਹ ਦੇਣ ਸੀ, ਉਹ ਕਮਾਈ ਦੇ ਜ਼ਰੀਏ ਜਿੰਨਾ ਸਟੈਚੂ ਬਣ ਰਿਹਾ।
ਇਕਬਾਲ ਜੀ, ਹੋਰ ਕਿਹੜੇ ਕਿਹੜੇ ਆ ਸਟੈਚੂ ਤੁਹਾਡੇ ਵੱਲੋਂ ਜਿਹੜੇ ਤਿਆਰ ਕੀਤੇ ਜਾਂਦੇ ਆ? ਇਹ ਕਿਹੜੇ ਸਟੈਚੂ ਆ ਜਿਹੜੇ ਹੁਣ ਤੱਕ ਤੁਹਾਡੇ ਬਾਹਰ ਵੀ ਜਾ ਚੁੱਕੇ ਆ?
ਦੇਖੋ ਜੀ, ਬਹੁਤ ਜ਼ਿਆਦਾ ਸਟੈਚੂ ਜਿਵੇਂ ਸਿੱਧੂ ਮੂਸੇਵਾਲੇ ਦਾ ਬਣਾਇਆ ਸੀ, ਫਿਰ ਨੰਗਲ ਅੰਬੀਆਂ ਮੁੰਡਾ ਕਬੱਡੀ ਦਾ ਸਟਾਰ ਸੀ, ਉਹਦਾ ਬਣਾਇਆ ਸੀਗਾ। ਅਤੇ ਕਾਫੀ ਸਟੈਚੂ ਜਿਵੇਂ ਸਾਡੇ ਹੋਰ ਸਟੈਚੂ ਘੋੜਿਆਂ ਦੇ, ਸ਼ਹੀਦਾਂ ਸਿੰਘਾਂ ਦੇ ਸਾਰੇ ਬਾਹਰ ਜਾ ਜਾਂਦੇ ਆ। ਫਿਰ ਪਿੱਛੇ ਤੁਸੀਂ ਜ਼ਿਕਰ ਕੀਤਾ ਮਨਮੋਹਨ ਸਿੰਘ ਦਾ ਪੀ ਐਮ ਦਾ, ਉਹ ਸਟੈਚੂ ਬਣਾਇਆ, ਉਹ ਬਹੁਤ ਦੁਨੀਆ ਦੇ ਵਿੱਚ ਪਾਪੂਲਰ ਹੋਇਆ।
ਅ, ਬੜੀ ਮੁਸ਼ੱਕਤ ਦੇ ਬਾਅਦ ਧਰਮਿੰਦਰ ਇਸ ਮੁਕਾਮ ਤੇ ਪਹੁੰਚੇ ਸੀ। ਪੰਜਾਬ ਨੂੰ ਬੜਾ ਕੁਝ ਫਿਲਮ ਇੰਡਸਟਰੀ ਫਿਲਮਾਂ ਦੇ ਰਾਹੀਂ ਦਿੱਤਾ। ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ? ਕਿਉਂਕਿ ਇਹ ਮੁਕਾਮ ਹਾਸਲ ਕਰਨਾ ਇੱਕ ਪਿੰਡ ਤੋਂ ਉੱਠ ਕੇ, ਕਹਿੰਦੇ ਸੀ ਪੁਲ ਤੇ ਬੈਠ ਕੇ ਮੈਂ ਸੋਚਦਾ ਹੁੰਦਾ ਸੀ ਮੈਂ ਬੰਬੇ ਜਾਊਂ।
ਇਹ ਜਿੰਦਾ ਦਿਲੀ ਦੀ ਨਿਸ਼ਾਨੀ ਹੁੰਦੀ ਹੈ। ਇਹ ਜਿੰਦਾ ਦਿਲ ਇਨਸਾਨ ਸੀਗੇ ਔਰ ਹਰ ਗੱਲ ਨੂੰ ਹੁਣ ਕੁਛ ਪਹਿਲਾਂ ਵੀ ਗੱਲਾਂ ਦਾ ਪਤਾ ਸੀ, ਕੁਛ ਹੁਣ ਵੀ ਗੱਲਾਂ ਇਹਨਾਂ ਬਾਰੇ ਜਾਣੀਆਂ ਸੀ। ਹਰ ਗੱਲ ਨੂੰ, ਹਰ ਔਖੇ ਕੰਮ ਨੂੰ ਇਹ ਬਹੁਤ ਸੌਖਾ ਬਣਾ ਦਿੰਦੇ ਸੀ। ਜਿਹੜੇ ਆਰਟਿਸਟ ਇਹਨਾਂ ਦੇ ਨਾਲ ਵੀ ਕੰਮ ਕਰਦੇ ਸੀਗੇ, ਉਹਨਾਂ ਨੂੰ ਵੀ ਤਕਰੀਬਨ ਇਹ ਹੌਸਲਾ ਦਿੰਦੇ ਸੀ, ਕਿਉਂਕਿ ਨਵੇਂ ਜਿਹੜੇ ਆਰਟਿਸਟ ਸੀਗੇ ਉਹ ਨਰਵਸ ਹੁੰਦੇ ਸੀ, ਉਹਨਾਂ ਨੂੰ ਇਹ ਹੌਸਲਾ ਦਿੰਦੇ ਸੀ, ਨਾਲ ਦੇ ਆਰਟਿਸਟ ਨੂੰ ਵੀ ਨਾਲ ਲੈ ਕੇ ਚੱਲਦੇ ਸੀ। ਔਰ ਫਿਲਮ ਦਾ ਜਿਹੜਾ ਸੈੱਟ ਹੁੰਦਾ ਸੀ, ਕਹਿੰਦੇ ਉਹ 'ਤੇ ਮਾਹੌਲ ਹੀ ਕੁਛ ਹੋਰ ਹੋ ਜਾਂਦਾ ਸੀ ਜਦੋਂ ਇਹ ਆਉਂਦੇ ਸੀਗੇ, ਮਤਲਬ ਉਹਨੂੰ ਸੁਖਾਵਾਂ ਮਾਹੌਲ ਬਣਾ ਦਿੰਦੇ ਸੀ ਕੰਮ ਨੂੰ। ਇਹਨਾਂ ਦੀ ਖਾਸੀਅਤ ਸੀ।
ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਪਹਿਲਾਂ ਵੀ ਅਫਵਾਹ ਵੀ ਉੱਡ ਗਈ ਸੀਗੀ ਕਿ ਪਹਿਲਾਂ ਮਹੀਨਾ ਪਹਿਲਾਂ ਕਿ ਧਰਮਿੰਦਰ ਜੀ ਦੀ ਡੈਥ ਹੋ ਚੁੱਕੀ ਆ, ਪਰ ਜਿਹੜੀ ਹੁਣ ਡੈਥ ਹੋਈ ਹੈ, ਕਿਵੇਂ ਦੇ?
ਜਿਹੜੀ ਹੁਣ ਡੈਥ ਹੋਈ ਹੈ ਨਾ, ਇਹ ਡੈਥ ਤੋਂ ਪਹਿਲਾਂ ਇਹਨਾਂ ਨੇ ਜ਼ਿਕਰ ਕਰਤਾ ਸੀ ਵੀ ਹੁਣ ਅੰਤਮ ਸਮਾਂ ਆ ਗਿਆ। ਇਹ ਵੀ ਬਹੁਤ ਵੱਡੀ ਇੱਕ ਗੱਲ ਹੈ। ਇਹਨਾਂ ਦਾ ਇੰਟਰਨੈਟ 'ਤੇ ਇੱਕ ਸ਼ੇਅਰ ਵੀ ਘੁੰਮ ਰਿਹਾ ਵੀ ਹੁਣ ਮੇਰਾ ਅੰਤਮ ਸਮਾਂ ਆ ਗਿਆ, ਵੀ ਕਿਉਂਕਿ ਜਿਹੜੇ ਏਡੇ ਵੱਡੇ ਆਰਟਿਸਟ ਹੁੰਦੇ ਆ ਇਹਨਾਂ ਨੂੰ ਸਾਰਾ ਪਤਾ ਹੁੰਦਾ। ਅਫਵਾਹਾਂ ਚਲੋ ਫੈਲ ਗਈਆਂ, ਕੋਈ ਅੰਡਰ ਮਿਸਟੇਕ ਹੋ ਜਾਂਦੀ ਹੈ, ਪਰ ਜਿਹੜਾ ਇਹਨਾਂ ਦੀ ਦੇਣ ਹੈ ਸਮਾਜ ਨੂੰ ਜਾਂ ਸਾਡੀ ਫਿਲਮ ਇੰਡਸਟਰੀ ਨੂੰ, ਉਹ ਹਮੇਸ਼ਾ ਅਮਰ ਰਹੂ।